ਨਮੋਸ ਕਰ ਮੋਰ ਗਗਨ ਵੱਲੋਂ ਸਤਿ ਸ਼੍ਰੀ ਅਕਾਲ ਸਰ ਅੱਜ ਕੀ ਕਿਵੇਂ ਦੇਖ ਰਹੇ ਆਗੇ ਸਰ ਮੈਂ ਇਹਨੂੰ ਅਜੇ ਥੋੜਾ ਜਿਹਾ ਪਤਾ ਲੱਗ ਕੇ ਚੱਕੇ ਸੀ 파ਟੀ ਦੀ ਮੀਟਿੰਗ ਕਰਾਂਗੇ ਬਰਾਬਰ ਵਟਸਐਪ ਭਾਉਣ ਵਾਲਾ ਲੰਬੇ ਸਮੇਂ ਤੋਂ ਬਾਅਦ ਸਿਆਸਤ ਵਿੱਚ ਚਾਹੀਦੀ ਸੀ ਪਰ ਮੈਂ ਲੇਕਿਨ ਜੀ ਜੀ ਤੋਂ ਤਾਂ ਕਦੇ ਵੀ ਜਵਾਬ ਨਹੀਂ ਦਿੱਤਾ ਸੀ ਧੌੜ ਵਾਸਤੇ ਤਾਂ ਸੀ 48 ਕਰੋੜ ਰੁਪਏ ਤੱਕ ਲਈ ਪਾਣੀ ਜਿਹੜੇ ਚੈਨਲਾਈਜ਼ ਕਰਨ ਵਾਸਤੇ ਕੱਸੀਆਂ ਸੂਆਂ ਵਾਲੀ ਹੈ ਜੀ ਇਕਰ ਜਵਾਹੇ ਲਈ ਸੋ ਭਧੌਰ ਵਾਲਿਆਂ ਲਈ ਤਾਂ ਜਾਨ ਹਾਜ਼ਰ ਹੈ ਸਾਡੇ ਲਈ ਤਾਂ ਹਰ ਲੱਕਾ ਇੱਕੋ ਜਿਹਾ ਸੋ ਭਧੌਰ ਸੈਣਾ ਜਾਂ ਮੀ ਤੋੜਾਂ ਦਾ ਹਲਕਾ ਬਰਨਾਲਾ ਜੋ ਅਸੀਂ ਕਦੇ ਵੀ ਜਵਾਬ ਨਹੀਂ ਦਿੱਤਾ ਕਿ ਇਸ ਨੂੰ ਤਰੱਕੀ ਵਾਲੇ ਕੰਮਾਂ ਵਾਸਤੇ ਪੰਜਾਬ ਦੇ ਖਜ਼ਾਨੇ ਦੇ ਮੂੰਹ ਹਮੇਸ਼ਾ ਪੰਜਾਬੀਆਂ ਵੱਲ ਖੁੱਲੇ ਆ। ਸਾਡੇ ਸਿਰ ਨਸ਼ੇ ਨੂੰ ਲੈ ਕੇ ਕਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਗੱਲਾਂ ਦੇ ਜਾਗਰ ਕਰੇ ਜਾਣਗੇ ਕਿ ਮਤਲਬ ਕਿਵੇਂ ਦੀ ਉਹਨਾਂ ਲਈ ਰਣਨੀਤੀ ਤੇ ਆਈ ਹੈ। ਬਸ ਪੜ ਲਿਓ। ਪੜ ਲਿਓ ਤੁਸੀਂ ਖ਼ਬਰਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ। ਤੇ ਜਿਹੜਾ ਵੀ ਪੰਜਾਬ ਦੀ ਨਸ਼ੇ ਲੋਕਾਂ ਨੂੰ ਨਸ਼ੇ ਰਹੀਂ ਪੰਜਾਬੀ ਦੀ ਚ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ ਜਾਂ ਉਹਨਾਂ ਦੇ ਘਰ ਬਰਬਾਦ ਕਰੂਗਾ ਜਾਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰੂਗਾ ਉਹਤੇ ਕੋਈ ਰਹਿਮ ਨਹੀਂ ਕੀਤਾ ਜਾਊਗਾ। ਉਹ ਤਰਸੀ ਕੀਤਾ ਜੋ ਉਹਨੂੰ ਬਣਦੀ ਸਜਾ ਜਗਦੇਵ ਕਰ ਮਿਕਰਮ ਜੀਤਿਆ ਬਾਰੇ ਤਾਂ ਇਹ ਗੱਲ ਦਾ ਸੀ ਕਿ ਗ੍ਰਾਮ ਦੇ ਨਿਸਪੋਕੂ ਵੀ ਦੇ ਜਾ ਰਹੇ ਦਾਸਲਾ ਸੋਹਣ ਸਾਰਾ ਕੁਝ ਐਨੌਂਸ ਕਰ ਮਿਕਰਮ ਜੀਤਿਆ ਵਾਲੇ ਕੀ ਕਿਹਾ ਜਾਣੀ ਉਹਨਾਂ ਦਾ ਦੇਖੋ ਕਾਨੂੰਨ ਹੁਣ ਤੱਕ ਕਾਨੂੰਨ ਹੈ ਅੱਜ ਕਾਨੂੰਨ ਨੇ ਉਹਨਾਂ ਦੀ ਨਿਆਂ ਕਾਇਆ ਚ ਹੋਰ ਬਤਾ ਕਰਤਾ ਠੀਕ ਹੈ ਨਾ ਉਹ ਤਾਂ ਹੁਣ ਤਾਂ ਵਕੀਲਾਂ ਦੀ ਲੜਾਈ ਆਪਸ ਚ ਅਸੀਂ ਅਸੀਂ ਆਪਣੇ ਵੱਲੋਂ ਸਬੂਤ ਪੇਸ਼ ਕਰਾਂਗੇ ਉਹ ਵੀ ਕਰਦੇ ਤੇ ਲੜਾਈ ਕਾਨੂੰਨੀ ਥੋੜੀ ਲੰਬੀ ਚੱਲਦੀ ਹੈ ਹਸਪਤਾਲ ਵੀ ਅਪਡੇਟ ਕਰਨੇ ਬਹੁਤ ਪਛੜਾ ਹੈ ਜੀ ਬਾਦ ਸਾਹਿਬ ਜੂਰੀਸਾਲਾ ਪਿੰਡਾਂ ਦੇ ਪਿੰਡਾਂ ਦੇ ਟੋਬੇ ਅਪਡੇਟ ਕਰਨੇ ਨੇ ਹਰੇਕ ਪਿੰਡ ਨੂੰ ਬਹੁਤ ਸ਼ਾਨਦਾਰ ਗਰਾਊਂਡ ਦੇਣੇ ਨੇ ਖੇਡਣ ਦੇ ਗਰਾਊਂਡ ਤਾਂ ਕਿ ਬੱਚੇ ਜਿਹੜੇ ਨੇ ਉਹ ਗਰਾਊਂਡਾਂ ਚਾਣ ਤਾਂ ਕਿ ਉਹ ਗੁਰੀ ਸੰਗਤ ਤੋਂ ਫਰਗ ਦੀ ਕੋਈ ਕਾਕਾਟ ਹੈ ਖੇਡਾਂ ਤੇ ਖੇਡਾਂ ਦੇ ਵਿੱਚ ਅਸੀਂ ਕਾਫੀ ਅਚੀਵਮੈਂਟ ਕਰ ਰਹੇ ਹਾਂ ਬਿਲਕੁਲ ਬਿਲਕੁਲ ਬੀ ਸਾਲਾਂ ਤੋਂ ਹੁੰਦੇ ਆ ਬਿਲਕੁਲ ਉਹ ਸਾਰੇ ਅਸਟਰਾ ਪ੍ਰਿੰਟ ਕਿਵੇਂ ਨੇ ਉਹ ਸਾਰੇ ਅਸਟਰਾ ਉਹਨਾਂ ਦੇ ਬਿਨਾਂ ਆਪਣੇ ਤੋਂ